ਅੱਜ ਸਿਵਲ ਹਸਪਤਾਲ ਸਰਦੂਲਗੜ੍ਹ ਵਿੱਚ ਪੋਲੀਓ ਬੂੰਦਾਂ ਪਿਲਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਇਹ ਪੋਲੀਓ ਬੂੰਦਾਂ ਅੱਜ, ਕੱਲ੍ਹ ਤੇ ਪਰਸੋਂ 3 ਦਿਨ ਲਗਾਤਾਰ ਪਿਲਾਈਆਂ ਜਾਣਗੀਆਂ। 13 ਅਤੇ 14 ਅਕਤੂਬਰ ਨੂੰ ਇਹ ਬੂੰਦਾਂ ਡੋਰ ਟੂ ਡੋਰ ਜਾ ਕੇ ਪਿਲਾਈਆਂ ਜਾਣਗੀਆਂ। ਇਸ ਬਾਰੇ ਪੂਰੀ ਜਾਣਕਾਰੀ ਦਿੰਦੇ ਹੋਏ ਕੀ ਗੱਲਬਾਤ ਹੋਈ, ਆਓ ਦੇਖਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
2025 ਨੂੰ ਦਿਨ ਐਤਵਾਰ ਅਸੀਂ ਸਰਕਾਰੀ ਹਸਪਤਾਲ ਸਰਦੂਲਗੜ੍ਹ ਤੋਂ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਿਵਲ ਸਰਜਨ ਮਾਨਸਾ ਜੀ ਦੇ ਅਤੇ ਐਸਐਮਓ ਸਰਦੂਲਗੜ੍ਹ ਡਾਕਟਰ ਜਗਜੀਤ ਸਿੰਘ ਜੀ ਅਗਵਾਈ ਹੇਠ ਅਸੀਂ ਸਰਦੂਲਗੜ੍ਹ ਸਬ ਡਿਵੀਜ਼ਨ ਹਸਪਤਾਲ ਵਿਖੇ ਪ੍ਰਧਾਨ ਜੀ ਦੀ ਹਾਜ਼ਰੀ ਵਿੱਚ, ਆਪਣੇ ਹੈਲਥ ਵਰਕਰਸ ਅਤੇ ਅਧਿਕਾਰੀ ਕਰਮਚਾਰੀ ਸਾਹਿਬਾਨ ਦੀ ਹਾਜ਼ਰੀ ਵਿੱਚ ਇੱਥੇ ਪੋਲੀਓ ਬੂੰਦਾਂ ਦੀ ਸ਼ੁਰੂਆਤ ਅੱਜ ਕੀਤੀ ਹੈ। ਤੇ ਸਾਡਾ ਜਿਹੜਾ ਟਾਰਗੇਟ ਸਰਦੂਲਗੜ੍ਹ ਦੇ ਵਿੱਚ 19,905 ਬੱਚਿਆਂ ਦਾ ਹੈ। ਅੱਜ ਸਾਡੀਆਂ 122 ਟੀਮਾਂ ਵੱਖ-ਵੱਖ ਪਿੰਡਾਂ ਦੇ ਵਿੱਚ ਅਤੇ ਬੱਸ ਸਟੈਂਡ ਅਤੇ ਪੰਜ ਟੀਮਾਂ, ਮੋਬਾਈਲ ਟੀਮਾਂ ਵੱਖ-ਵੱਖ ਪਿੰਡਾਂ ਦੇ ਵਿੱਚ, ਭੱਠਿਆਂ ਦੇ ਵਿੱਚ ਕੰਮ ਕਰ ਰਹੀਆਂ ਨੇ। ਤੇ ਅੱਗੇ ਸੋਮਵਾਰ ਤੇ ਮੰਗਲਵਾਰ ਨੂੰ ਵੀ ਅਸੀਂ ਡੋਰ ਟੂ ਡੋਰ ਸਰਵੇ ਕਰਕੇ 0 ਤੋਂ 5 ਸਾਲ ਦੇ ਸਾਰੇ ਬੱਚਿਆਂ ਨੂੰ ਪੋਲੀਓ ਬੂੰਦਾਂ ਪਿਲਾਵਾਂਗੇ। ਸਾਡੀ ਬੇਨਤੀ ਹੈ ਸਮੂਹ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਕਿ 0 ਤੋਂ 5 ਸਾਲ ਦੇ ਸਾਰੇ ਬੱਚਿਆਂ ਨੂੰ ਪਲੀਜ਼ ਪੋਲੀਓ ਬੂੰਦਾਂ ਜ਼ਰੂਰ ਪਿਲਾਵਣ, ਤਾਂ ਜੋ ਆਪਣਾ ਭਾਰਤ ਦੇਸ਼, ਆਪਣਾ ਦੇਸ਼, ਆਪਣਾ ਸਮਾਜ ਪੋਲੀਓ ਮੁਕਤ ਰਹਿ ਸਕੇ। ਤੁਹਾਡੀ ਜਾਣਕਾਰੀ ਹਿੱਤ ਦੱਸਣਾ ਚਾਹਾਂਗੇ ਕਿ ਮਾਰਚ 2011 ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਇੱਕ ਵੀ ਪੋਲੀਓ ਦਾ ਕੇਸ, ਨਵਾਂ ਕੇਸ ਨਹੀਂ ਆਇਆ ਹੈ। ਉਹ ਤਾਂ ਕਰਕੇ ਹੈ ਕਿ ਹੈਲਥ ਵਰਕਰ, ਹੈਲਥ ਟੀਮਾਂ ਤੇ ਤੁਹਾਡੇ ਸਾਰਿਆਂ ਦਾ ਸਹਿਯੋਗ ਕਰਕੇ ਪੋਸੀਬਲ ਹੋਇਆ ਹੈ ਤੇ ਇਸ ਨੂੰ ਆਪਾਂ ਅੱਗੇ ਵੀ ਜਾਰੀ ਰੱਖੀਏ। ਬਹੁਤ ਬਹੁਤ ਧੰਨਵਾਦ।
ਅੱਜ ਅਸੀਂ ਸਰਦੂਲਗੜ੍ਹ ਸਰਕਾਰੀ ਹਸਪਤਾਲ ਦੇ ਵਿੱਚ 0 ਤੋਂ ਲੈ ਕੇ 5 ਸਾਲ ਦੇ ਬੱਚੇ ਦੀਆਂ ਬੂੰਦਾਂ ਪਾ ਰਹੇ ਹਾਂ। ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ ਹੈ ਵੀ 2011 ਤੋਂ ਬਾਅਦ ਕੋਈ ਵੀ ਪੋਲੀਓ ਦਾ ਕੇਸ ਨਹੀਂ ਆਇਆ ਤੇ ਹੁਣ ਵੀ, ਅੱਜ ਵੀ ਆਪਣਾ ਤਕਰੀਬਨ 20,000 ਬੱਚਿਆਂ ਦੇ ਬੂੰਦਾਂ ਪਾਈਆਂ ਜਾਣਗੀਆਂ। ਕੱਲ੍ਹ ਨੂੰ ਵੀ ਡੋਰ ਟੂ ਡੋਰ ਇਹ ਪ੍ਰੋਗਰਾਮ ਚੱਲੂਗਾ ਤੇ ਪਰਸੋਂ ਵੀ ਚੱਲੂਗਾ, ਸੋਮਵਾਰ ਤੇ ਮੰਗਲਵਾਰ। ਸੋ ਇਹ ਅਸੀਂ ਵੀ ਕਹਿੰਦੇ ਹਾਂ ਹਰ ਇੱਕ ਬੰਦੇ ਨੂੰ, ਜਿਹੜਾ ਵੀ ਕੋਈ ਇਹ ਗੱਲ ਨੂੰ ਸੁਣਦਾ ਹੈ, ਵੀ ਆਪਦੇ ਬੱਚਿਆਂ ਨੂੰ ਜ਼ਰੂਰ ਪੋਲੀਓ ਡ੍ਰੌਪਸ ਪਵਾਓ, ਜੋ ਕਿ ਆਪਾਂ ਪੋਲੀਓ ਮੁਕਤ ਪੰਜਾਬ, ਭਾਰਤ ਬਣਾ ਸਕੀਏ। ਧੰਨਵਾਦ।